ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਹੈਗਾ ਜੀ ਸੰਗਰੂਰ ਬਾਈ। ਵੈਸੇ ਤਾਂ ਮਿੱਤਰੋ ਫਿਰ ਗੱਲ ਕਰਦੇ ਵੀ ਇਹ ਹਰਪਾਲ ਸਿੰਘ ਦੀ ਬਾਈ ਦੀ ਇਹ ਝੋਟੀ ਹੈ। ਹਰਪਾਲ ਸਿੰਘ ਦਾ ਪਿੰਡ ਹੈਗਾ ਜੀ ਮਾਨਸਾ ਕੈਂਚੀਆਂ ਤੇ ਉਹਨਾਂ ਦੇ ਰਿਸ਼ਤੇਦਾਰੀ ਦੇ ਵਿੱਚ ਇਹ ਖੜੀ ਹੈ, ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਹੈਗਾ ਜੀ ਸੰਗਰੂਰ। ਤੇ ਦੁੱਲ ਬੂਰੀ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਹੀ ਕਰਾਂਗੇ ਵੀ ਕਿੰਨਾ ਕੁ ਦੁੱਧ ਹੈ, ਕਦੋਂ ਕੁ ਦੀ ਸੂਈ ਵੀ ਹੈ, ਕਿਉਂਕਿ ਦੁੱਲ ਪਸ਼ੂ ਮਿੱਤਰੋ ਬਹੁਤ ਘੱਟ ਨਿਕਲਦੇ ਨੇ, ਪਰ ਥੋੜ੍ਹਾ ਜਿਹਾ ਮਿੱਤਰੋ ਕੈਮਰੇ ਤੋਂ ਡਰਦੀ ਹੈ ਤੇ ਤੁਹਾਨੂੰ ਆਪਾਂ ਤੋਰ ਕੇ ਦੂਰੋਂ ਹੀ ਦਿਖਾਵਾਂਗੇ। ਪੂਰੀ ਗੱਲਬਾਤ ਬਾਈ ਦੇ ਨਾਲ ਕਰਦੇ ਹਾਂ ਵੀ ਕਦੋਂ ਕੁ ਦੀ ਸੂਈ ਹੈ, ਕਿੰਨਾ ਕੁ ਮਿੱਤਰੋ ਦੁੱਧ ਹੈ। ਸੋ ਥਣ ਲੇਵੇ ਦੀ ਜਿਹੜੀ ਬਣਤਰ ਤੁਹਾਨੂੰ ਦੇਖ ਸਕਦੇ ਹੋ, ਉੱਨੀ ਇੱਕੀ ਮਿੱਤਰੋ ਸਾਈਡ ਜ਼ਰੂਰ ਲੈਂਦੀ ਹੈ, ਆਪਣਾ ਫਰਜ਼ ਬਣਦਾ ਹਰ ਚੀਜ਼ ਦੱਸਣ ਦਾ। ਦੁੱਧ ਬਾਈ ਕਹਿੰਦੇ ਵੀ ਬਰਾਬਰ ਹੈ। ਕਰਦੇ ਹਾਂ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੈ, ਆਪਣਾ ਪਿੰਡ ਹੈਗਾ ਮਾਨਸਾ, ਮਾਨਸਾ ਕੈਂਚੀਆਂ ਹਨਾ, ਤੇ ਇਹ ਤੁਹਾਡੀ ਮੱਝ ਆ ਖੜੀ ਆ ਰਿਸ਼ਤੇਦਾਰੀ 'ਚ ਝਾੜੋਂ ਪਿੰਡ।
ਮਾਨਸਾ ਕੈਂਚੀਆਂ ਰਹੇ ਸਕਦੇ ਆਪਣੇ। ਹਾਂਜੀ, ਝਾੜੋਂ ਪਿੰਡ ਚੀਮਿਆਂ ਦੇ ਨਾਲ ਹੀ ਹੈ।
ਇਹ ਝਾੜੋਂ ਦੇ ਨੇੜੇ ਨੇੜੇ ਕਿਹੜੇ ਕਿਹੜੇ ਪਿੰਡ ਆ ਇਹ?
ਚੀਮਿਆਂ ਤੋਂ ਚਾਰ ਕਿਲੋਮੀਟਰ ਹੈ ਇਹ।
ਚੀਮਿਆਂ ਤੋਂ,
ਹਾਂਜੀ, ਇੱਧਰ ਹੀਰੋ ਆ ਗਿਆ, ਹੀਰੋ ਤੋਂ ਢਾਈ ਤਿੰਨ ਕਿਲੋਮੀਟਰ ਹੈ।
ਭਿੱਖੀ ਤੋਂ ਕਿੰਨਾ ਕੁ ਹੋਊ?
ਭੀਖੀ ਤੋਂ ਲਾ ਲਓ ਤੁਸੀਂ, ਚੀਮੇ ਹੈਗਾ ਬਾਰਾਂ ਤੇ ਚਾਰ ਸੋਲਾਂ, ਪੰਦਰਾਂ ਸੋਲਾਂ ਕਿਲੋਮੀਟਰ।
ਸੋਲਾਂ ਸਤਾਰਾਂ ਕਿਲੋਮੀਟਰ ਹੈ। ਠੀਕ ਹੈ, ਇਹ ਮੰਨ ਲਾ ਵੀ ਤੁਹਾਡੇ ਕੋਲੇ ਦੁੱਲ ਮੱਝ ਹੈ,
ਦੁੱਲ ਮੱਝ ਆ ਬੂਰੀ, ਦੂਜੇ ਸੂਏ ਆ ਇਹ।
ਹੋਰ ਵੀ ਤੁਹਾਡੇ ਕੋਲੇ ਮੰਨ ਲਾ ਦੁੱਲ ਹੀ ਰੱਖਦੇ ਹੋ ਹੈਂ?
ਦੋ ਹੋਰ ਆ ਮੇਰੇ ਕੋਲ ਕਾਲੀਆਂ, ਉਹ ਵੀ ਦੁੱਲੀ ਆ ਦੋਨੇ।
ਠੀਕ ਹੈ, ਮੰਨ ਲਾ ਵੀ ਸ਼ੌਂਕ ਤੌਰ 'ਤੇ ਰੱਖਦੇ ਹੋ ਦੁੱਲ ਹੈਂ?
ਸ਼ੌਂਕ ਤੌਰ ਤੇ ਰੱਖਦਾ। ਇੱਕ ਪਹਿਲਾਂ ਵੇਚਤੀ ਮੱਝ ਮੈਂ ਦੁੱਲ ਕਾਲੀ ਸੀ, ਉਹ ਤੇ ਬੰਨ ਪੈ ਗਿਆ ਸੀ, ਮੈਂ ਤਾਂ ਵੇਚਤੀ ਉਹ।
ਹਾਂਜੀ, ਓਕੇ,
ਹਾਂ, ਦੋ ਕੱਟੀਆਂ ਕਾਲੀਆਂ ਉਹ ਆਪਣੇ ਕੋਲ ਹੈਗੀਆਂ, ਉਹ ਰੱਖੀਆਂ।
ਉਹ ਵੀ ਦੁੱਲ ਹੈ। ਹੁਣ ਇਹ ਸੂਆ ਦੂਜਾ,
ਇਹ ਵਿਕਾਊ ਹੈ। ਸੂਆ ਦੂਜਾ, ਮਗਰ ਇਹਦੇ ਕਾਲੀ ਕੱਟੀ ਹੈ।
ਮਗਰ ਕਾਲੀ ਕੱਟੇ, ਕਦੋਂ ਕਦੀ ਸੂਈ ਹੈ ਇਹ?
ਇਹਨੂੰ ਅੱਜ ਛੇਵਾਂ ਦਿਨ ਹੋ ਗਿਆ ਸੂਈ ਨੂੰ।
ਛੇਵਾਂ ਦਿਨ।
ਹਾਂਜੀ,
ਮੰਨ ਲਾ ਵੀ ਪਹਿਲੇ ਸੂਏ ਸਹੀ ਦੁੱਧ ਕਿੰਨਾ ਕੁ ਸੀ?
ਪਹਿਲੇ ਸੂਏ ਨੇ ਦੁੱਧ ਦਿੱਤਾ ਨੌ ਕਿਲੋ।
ਨੌ ਕਿਲੋ।
ਹਾਂਜੀ, ਐਵੇਂ ਆਪਾਂ ਬਾਰਾਂ ਨਹੀਂ ਕਹਿੰਦੇ, ਪੰਦਰਾਂ ਨਹੀਂ ਕਹਿੰਦੇ।
ਤੇ ਹੁਣ ਕਿੰਨਾ ਕੁ ਬੋੜਾ ਹੋਊਗਾ ਅੰਦਾਜ਼ਾ?
ਹੁਣ ਇਸ ਟਾਈਮ ਵੀ ਇਹਦੇ ਕੋਲੇ ਨੌ ਸਾਢੇ ਨੌ ਕਿਲੋ ਹੀ ਹੈ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਦਸ ਲਾ ਲਓ, ਛੇਵਾਂ ਦਿਨ ਅੱਜ ਇਹਨੂੰ ਸੂਈ ਨੂੰ।
ਛੇਵਾਂ ਦਿਨ, ਨੌ ਦਸ ਕਿਲੋ ਬੋਲਾ ਹੈਗਾ।
ਹਾਂਜੀ, ਨੌ ਦਸ ਕਿਲੋ ਹੈਗਾ ਬਿਲਕੁਲ।
ਦੁੱਧ ਬਰਾਬਰ ਹੈ ਕਿਵੇਂ ਸਾਈਡ ਜੀ ਲਾ?
ਦੁੱਧ ਦਾ ਇੱਕ ਪਰਸੈਂਟ ਵੀ ਜਦੋਂ ਮਰਜ਼ੀ ਚੋਕ ਦੇ ਅਗਲੇ ਨੂੰ।
ਰੇਟ ਕੀ ਕਰਤਾ ਫੇਰ ਹੀ ਤੋਰ ਕੇ ਦਿਖਾਵਾਂਗੇ।
ਰੇਟ ਇਹਦਾ ਬਾਈ ਜੀ ਲੈਣ ਦੇਣੀ ਹੈ ਇੱਕ ਲੱਖ ਚਾਲੀ ਹਜ਼ਾਰ ਰੁਪਇਆ।
ਲੈਣ ਦੇਣਾ ਓਕੇ,
ਬਿਲਕੁਲ, ਉਹ ਵੀ ਤੁਹਾਡੀ ਵੀਡੀਓ ਦੇਖ ਕੇ ਆਊ, ਉਹਦਾ ਮਾਨਤਾਨ ਜ਼ਰੂਰ ਕਰਾਂਗੇ, ਲਾ ਮਾਨਤਾਨ ਕਰਾਂਗੇ।
ਮਾਨਦਾਨ ਹੋ ਜੂ। ਠੀਕ ਹੈ ਦੋਸਤੋ, ਆਪਾਂ ਤੁਹਾਨੂੰ ਦੂਰੋਂ ਤੋਰ ਕੇ ਦਿਖਾਵਾਂਗੇ ਕਿਉਂਕਿ ਥੋੜ੍ਹਾ ਜਿਹਾ ਮਿੱਤਰੋ ਕੈਮਰੇ ਤੋਂ ਡਰਦੀ ਹੈ ਤੇ ਤਾਂ ਕਰਕੇ ਆਪਾਂ ਫਿਰ ਕਹਿੰਦੇ ਵੀ ਦੂਰੋਂ ਤੋਰ ਕੇ ਦਿਖਾਵਾਂਗੇ। ਕਈ ਵਾਰ ਪਸ਼ੂ ਸੱਟ ਫੇਟ ਖਾ ਲੈਂਦਾ ਡਰ ਕੇ। ਬਸ ਮੋੜ ਲੈ ਬੰਦ। ਤੋਰ ਤੁਸੀਂ ਦੇਖ ਸਕਦੇ ਹੋ, ਚੰਗਾ ਵਜਨ, ਚੰਗੀ ਸੰਭੀ ਵੀ ਹੈ, ਮਗਰ ਕਾਲੀ ਮਿੱਤਰੋ ਕੱਟੀ ਹੈ। ਤੇ ਬੰਦ। ਉੱਨੀ ਇੱਕੀ ਦੀ ਫੇਰ ਕਹਿੰਦੇ ਵੀ ਸਾਈਡ ਆ, ਪਰ ਦੁੱਧ ਬਾਈ ਕਹਿੰਦੇ ਵੀ ਬਰਾਬਰ ਹੈ। ਆਪਣਾ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਹੈ ਮੇਰਾ ਸਤਾਨਵੇਂ ਅੱਠ ਹਜ਼ਾਰ ਸਤਵੰਜਾ ਤਰਵੰਜਾ।
ਸਤਾਨਵੇਂ ਅੱਠ ਹਜ਼ਾਰ ਸਤਵੰਜਾ ਤੇ ਤਰਵੰਜਾ।
ਸਤਵੰਜਾ ਤਰਵੰਜਾ। ਹਾਂਜੀ।
ਪਿੰਡ ਹੈਗਾ ਇਹ ਝਾੜੋਂ।
ਇਹ ਝਾੜੋਂ ਪਿੰਡ ਹੈ, ਝਾੜੋਂ ਆਪਣੇ ਰਿਸ਼ਤੇਦਾਰੀ 'ਚ ਖੜੀ ਹੈ।
ਹਾਂਜੀ, ਝਾੜੋਂ ਮੰਨ ਲਾ ਵੀ ਇਹ ਕਿੱਥੇ ਜੇ ਘਰ ਆ ਬਾਈਆਂ ਦਾ?
ਝਾੜੋਂ ਜਦੋਂ ਆਪਾਂ ਚੀਮਿਆਂ ਤੋਂ ਝਾੜੋਂ ਨੂੰ ਆਵਾਂਗੇ, ਪਹਿਲਾਂ ਗੇਟ ਆਉਂਦਾ ਸੜਕ ਦੇ ਉੱਪਰ ਹੀ, ਗੇਟ ਤੋਂ ਖੱਬੇ ਹੱਥ ਨਾਲ ਹੀ ਪਹਿਲਾ ਘਰ ਹੀ ਹੈ, ਪਹਿਲੇ ਹੀ ਘਰ, ਪਿੰਡ ਤੋਂ ਵੀ ਅੱਧਾ ਕਿਲੋਮੀਟਰ ਪਿੱਛੇ ਹੀ ਹੈ।
ਹਾਂਜੀ, ਠੀਕ ਹੈ। ਮੰਨ ਲਾ ਪਿੰਡ ਤੋਂ ਪਹਿਲਾਂ ਹੀ ਹੈ। ਪਿੱਛੇ ਹੀ ਆ, ਠੀਕ ਹੈ।
ਹਾਂ, ਰੋਡ ਦੇ ਉੱਪਰ ਹੀ ਘਰ ਹੈ।
ਓਕੇ,
ਚੀਮਿਆਂ ਤੋਂ ਚਾਰ ਕਿਲੋਮੀਟਰ ਝਾੜੋਂ ਪਿੰਡ ਹੈ।
ਠੀਕ ਹੈ,
ਜੇ ਇੱਧਰੋਂ ਆਉਣਾ ਹੋਵੇ ਤਾਂ ਇੱਧਰ ਹੀਰੋ ਆ ਗਿਆ।
ਠੀਕ ਹੈ, ਧੰਨਵਾਦ।
ਹਾਂ, ਚੀਮੇ ਦਾ ਮਸ਼ਹੂਰ ਪਿੰਡ ਆ, ਉੱਥੇ ਨਾਲ ਹੀ ਹੈ ਬਸ।